Shayari and news YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਥੀਓ, ਮੈਂ ਤੁਹਾਡੇ ਅੱਗੇ ਇੱਕ ਪੋਲੀਟੀਕਲ ਕਨਕਲੂਜਨ ਪੇਸ਼ ਕਰ ਰਿਹਾ। ਬੀਜੇਪੀ ਇਸ ਵਕਤ ਪੰਜਾਬ ਦੇ ਵਿੱਚ ਬਹੁਤ ਸਾਰੇ ਸਿੱਖ ਚਿਹਰਿਆਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰ ਰਹੀ ਹੈ। ਹੁਣ ਸਮਝਣ ਵਾਲੀ ਗੱਲ ਇਹ ਹੈ ਵੀ ਕੀ ਇਹ ਜਿਹੜੇ ਚਿਹਰੇ ਨੇ, ਇਹ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਾਮਯਾਬ ਕਰ ਦੇਣਗੇ? ਬਹੁਤ ਪ੍ਰੋਮੀਨੈਂਟ ਬੰਦੇ, ਵਿਅਕਤੀ, ਜਿਨ੍ਹਾਂ ਵਿੱਚ ਜਗਮੀਤ ਸਿੰਘ ਬਰਾੜ, ਚਰਨਜੀਤ ਸਿੰਘ ਬਰਾੜ ਜਾਂ ਹੋਰ ਬਹੁਤ ਸਾਰੇ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਆਏ ਹੋਏ ਜਿਹੜੇ ਲੀਡਰ ਨੇ, ਕੁਛ ਕਾਂਗਰਸ ਚੋਂ ਆਏ ਨੇ, ਕੁਛ ਅਕਾਲੀ ਦਲ ਚੋਂ ਆਏ ਨੇ, ਹੋ ਸਕਦਾ ਕੋਈ ਆਮ ਆਦਮੀ ਪਾਰਟੀ ਵਿੱਚੋਂ ਵੀ ਸ਼ਾਮਲ ਹੋਇਆ ਹੋਵੇ, ਪਰ ਇਹਨਾਂ ਦੇ ਆਸਰੇ, ਸਿੱਖ ਸ਼ਖਸੀਅਤਾਂ ਦੇ ਆਸਰੇ ਕੀ ਪੰਜਾਬ ਵਿੱਚ ਬੀਜੇਪੀ ਜਿਹੜੀ ਜੀ ਰਾਜਨੀਤਿਕ ਬੇੜੀ ਹੈ, ਉਹ ਪਾਰ ਲੱਗ ਜਾਏਗੀ? ਇਹ ਸਮਝਣ ਵਾਲੀ ਗੱਲ ਹੈ। ਦੋਸਤੋ, ਪੰਜਾਬ ਦੀ ਜੋ ਪੇਂਡੂ ਰੂਰਲ ਏਰੀਆ ਹੈ, ਜਿੱਥੇ ਬੀਜੇਪੀ ਆਪਣਾ ਆਧਾਰ ਕਾਇਮ ਕਰਨਾ ਚਾਹੁੰਦੀ ਹੈ, ਉਹ ਸੈਕਸ਼ਨ ਵਿੱਚ ਕਿਸਾਨੀ ਹੈ ਮੇਜਰ ਰੂਪ ਦੇ ਵਿੱਚ, ਜਿਹੜੀ ਪ੍ਰਭਾਵਸ਼ਾਲੀ ਹੈ। ਕਿਸਾਨੀ ਦੇ ਨਾਲ ਨਾਲ ਹੋਰ ਦਲਿਤ ਵਰਗ ਵੀ ਹੈ, ਮਜ਼ਦੂਰ ਵੀ ਨੇ। ਇਹ ਸਾਰਿਆਂ ਦੇ ਵਿੱਚ, ਸਾਰਿਆਂ ਦੀਆਂ ਦੇ ਦਿਲਾਂ ਵਿੱਚ ਉਤਰਨ ਲਈ ਬੀਜੇਪੀ ਨੂੰ ਬਹੁਤ ਉਪਰਾਲੇ ਕਰਨੇ ਪੈਣਗੇ। ਸਿਰਫ ਸਿੱਖ ਸ਼ਖਸੀਅਤਾਂ ਦੇ ਆਸਰੇ ਬੇੜੀ ਲਾਉਣੀ ਮੇਰੀ ਸਮਝ ਵਿੱਚ ਮੁਸ਼ਕਲ ਹੈ, ਕਿਉਂਕਿ ਪਿੰਡਾਂ ਦਾ ਜਿਹੜੇ ਵਰਗ ਹੈ, ਉਹ ਇਹ ਮਹਿਸੂਸ ਕਰ ਰਿਹਾ ਹੈ ਕਿ ਬੀਜੇਪੀ ਪੰਜਾਬ ਵਿਰੋਧੀ ਹੈ।
ਤਿੰਨ ਕਾਲੇ ਕਾਨੂੰਨ ਲਿਆਉਣੇ, ਉਹਨਾਂ ਦੇ ਵਾਸਤੇ ਐਡਾ ਵੱਡਾ ਲੋਕਾਂ ਨੂੰ, ਕਿਸਾਨਾਂ ਨੂੰ ਐਜੀਟੇਸ਼ਨ ਕਰਨਾ ਪੈਣਾ। ਅਖੀਰ ਦੇ ਵਿੱਚ ਭਾਵੇਂ ਪ੍ਰਧਾਨ ਮੰਤਰੀ ਨੇ ਇਹ ਮੰਨ ਹੀ ਲਿਆ ਕਿ ਸਾਥੋਂ ਕੋਈ ਗਲਤੀ ਹੋਈ ਹੈ, ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ, ਇਹ ਜਿਹੜੇ ਕਾਨੂੰਨ ਸੀਗੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਸੀ, ਫੇਵਰ ਵਿੱਚ ਸੀ। ਮਤਲਬ ਕਿ ਉਹ ਅਜੇ ਵੀ ਇਹ ਮੰਨਣ ਨੂੰ ਤਿਆਰ ਨਹੀਂ ਹਨ ਕਿ ਇਹ ਕਿਸਾਨਾਂ ਕਿਸਾਨ ਵਿਰੋਧੀ ਸੀਗੇ। ਅਸਲ ਵਿੱਚ ਉਹ ਕਾਨੂੰਨ ਕਿਸਾਨ ਵਿਰੋਧੀ ਸੀ, ਜਿਨ੍ਹਾਂ ਕਰਕੇ ਕਿਸਾਨਾਂ ਨੇ ਐਡਾ ਵੱਡਾ ਟਾਕਰਾ ਲਿਆ ਅਤੇ ਅਖੀਰ 'ਤੇ ਆ ਕੇ ਜਿੱਤ ਪ੍ਰਾਪਤ ਵੀ ਕੀਤੀ। ਹੁਣ ਬਾਅਦ ਦੇ ਵਿੱਚ ਗਾਹੇ ਬਗਾਹੇ ਭਾਜਪਾ ਉਹਨਾਂ ਨੀਤੀਆਂ ਨੂੰ ਹੀ ਮੁੜ ਲਾਗੂ ਕਰਨਾ ਚਾਹੁੰਦੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਅਤੇ ਪੰਜਾਬ ਦੇ ਲੋਕ ਅਤੇ ਜਾਂ ਉਹ ਕਿਸਾਨੀ ਹੈ ਜਿਹੜੀ, ਉਹ ਵੀ ਇਹ ਸਮਝੀ ਬੈਠੀ ਹੈ ਕਿ ਬੀਜੇਪੀ ਅਜੇ ਵੀ ਚੋਰ ਮੋਰੀਆਂ ਰਾਹੀਂ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਹੈ। ਇਹ ਜਿਹੜਾ ਵਿਚਾਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਘਰ ਕਰ ਗਿਆ, ਇਸ ਨੂੰ ਦੂਰ ਕਰਨਾ ਪਏਗਾ। ਹੁਣ ਦੂਸਰਾ ਵੱਡਾ ਵਰਗ ਹੈਗਾ, ਉਹ ਹੈ ਮਜ਼ਦੂਰ ਵਰਗ। ਮਜ਼ਦੂਰ ਵਰਗ ਵਾਸਤੇ ਜੋ ਮਨਰੇਗਾ ਸਕੀਮ ਹੈ, ਉਹ ਸਕੀਮ ਦੀ ਥਾਂ 'ਤੇ ਜੈ ਰਾਮ ਜੀ ਯੋਜਨਾ ਲਿਆਉਣੀ, ਇਹ ਵੀ ਮਜ਼ਦੂਰ ਵਰਗ ਨੂੰ ਵਾਰਾ ਨਹੀਂ ਖਾਂਦੀ। ਕਿਉਂ? ਕਿਉਂਕਿ ਅੱਗੇ ਮਨਰੇਗਾ ਵਿੱਚ ਨੱਬੇ ਪਰਸੈਂਟ ਜਿਹੜਾ ਧਨ ਸੀਗਾ ਉਹ ਕੇਂਦਰ ਲਾਉਂਦਾ ਸੀ ਅਤੇ ਦਸ ਪਰਸੈਂਟ ਜਿਹੜੇ ਸੀਗੇ ਸੂਬੇ ਲਾਉਂਦੇ ਸੀ। ਹੁਣ ਕੀ ਕਰਤਾ? ਅਖੇ ਸੱਠ ਪਰਸੈਂਟ ਕੇਂਦਰ ਲਾਊ, ਚਾਲੀ ਪਰਸੈਂਟ ਰਾਜ ਲਾਉਣਗੇ, ਸੂਬੇ ਲਾਉਣਗੇ। ਸੂਬਿਆਂ ਦੀਆਂ ਪਹਿਲਾਂ ਹੀ ਹਾਲਤ ਮਾੜੀ ਹੈ। ਹੁਣ ਜੇ ਪੰਜਾਬ ਦੀ ਹਾਲਤ ਦੇਖੀਏ, ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਕਰਜ਼ੇ ਨਾਲ ਹੀ ਚੱਲ ਰਹੀ ਹੈ, ਹੋਰ ਕਰਜ਼ਾ ਲੈ ਰਹੇ ਨੇ, ਅਤੇ ਫਿਰ ਬੀਜੇਪੀ ਸਰਕਾਰ ਜਾਂ ਮੋਦੀ ਸਰਕਾਰ ਪੰਜਾਬ ਦਾ ਕਚੂੰਬਰ ਕੱਢਣ ਉੱਤੇ ਹੋਈ ਪਈ ਹੈ। ਜਿਵੇਂ ਰੂਰਲ ਏਰੀ ਜਿਹੜੇ ਫੰਡ ਸੀ ਉਹ ਰੋਕ ਲਏ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਆਰਥਿਕ ਪਾਬੰਦੀਆਂ ਪੰਜਾਬ 'ਤੇ ਲਾਗੂ ਕੀਤੀਆਂ ਹਨ ਬੀਜੇਪੀ ਨੇ, ਉਹ ਲੋਕ ਭਲੀ ਭਾਂਤ ਜਾਣਦੇ ਨੇ, ਉਹਨਾਂ ਨੂੰ ਅਣਜਾਣ ਨਾ ਸਮਝਿਆ ਜਾਵੇ। ਜੇ ਅਣਜਾਣ ਸਮਝਣਗੇ ਤਾਂ ਇਹ ਵੱਡੀ ਰਾਜਨੀਤਿਕ ਗਲਤੀ ਹੋਵੇਗੀ।
ਮਨਰੇਗਾ ਸਕੀਮ ਵੀ ਜਿਹੜੀ ਹੈ, ਉਹ ਵੀ ਪਿੰਡ ਪਿੰਡਾਂ ਦੇ ਵਿੱਚ ਜੋ ਦਲਿਤ ਵਰਗ ਹੈ ਉਹਨਾਂ ਦੇ ਅੰਦਰ ਇਹ ਘਰ ਕਰ ਗਈ ਗੱਲ ਵੀ ਇਹ ਜਿਹੜੀ ਨਵੀਂ ਸਕੀਮ ਲਿਆਂਦੀ ਹੈ, ਭਾਵੇਂ ਉਹ ਇੱਕ ਸੌ ਪੱਚੀ ਦਿਨਾਂ ਦੀ ਹੈ, ਉਹ ਦੂਜੀ ਦੇ ਮੁਕਾਬਲੇ ਵੱਧ ਦਿਨ ਦਿਨ ਹੋਣਗੇ, ਪਰ ਫਿਰ ਵੀ ਉਹ ਉਹਦੇ ਵਿੱਚ ਰੁਜ਼ਗਾਰ ਘੱਟ ਮਿਲੇਗਾ, ਕਿਉਂਕਿ ਉਹ ਜਿਹੜੀ ਦੋ ਫਸਲਾਂ ਦੀ ਸੀਜ਼ਨ ਹੈਗੀ, ਹਾੜ੍ਹੀ ਅਤੇ ਸਾਉਣੀ ਦਾ, ਜਦੋਂ ਕੰਮਾਂ ਦੀ ਰੁੱਤ ਹੁੰਦੀ ਹੈ, ਉਹਨਾਂ ਰੁੱਤਾਂ ਦੇ ਵਿੱਚ ਉਹ ਲਾਗੂ ਨਹੀਂ ਹੋਵੇਗੀ। ਇਸ ਕਰਕੇ ਇਹ ਵੀ ਉਹਨਾਂ ਨੂੰ ਸ਼ੰਕਾ ਹੈ ਵੀ ਇਹ ਜਿਹੜੀ ਸਰਕਾਰ ਹੈ ਉਹ ਚੰਗੀ ਤਰ੍ਹਾਂ ਇਹ ਕਾਨੂੰਨ ਲਾਗੂ, ਮਨਰੇਗਾ ਸਕੀਮ ਨੂੰ ਲਾਗੂ ਨਹੀਂ ਕਰਨੀ ਚਾਹੁੰਦੀ। ਮਨਰੇਗਾ ਦੀ ਥਾਂ 'ਤੇ ਜਿਹੜੀ ਹੋਰ ਨੌ ਨਵਾਂ ਰੱਖ ਲਿਆ, ਉਹਨਾਂ ਨੂੰ ਨੌ ਤੋਂ ਐਡੀ ਬੇਸ਼ੱਕ ਬੇਸ਼ੱਕ ਕੋਈ ਬਹੁਤੀ ਕੋਈ ਸ਼ਿਕਾਇਤ ਨਾ ਹੋਵੇ, ਪਰ ਵੱਡੀ ਗੱਲ ਇਹ ਹੈ ਕਿ ਉਹ ਜਿਹੜੀਆਂ ਸਹੂਲਤਾਂ ਉੱਧਰ ਸੀਗੀਆਂ ਮਨਰੇਗਾ ਵਿੱਚ, ਉਹ ਇਹ 'ਚ ਹੈ ਨਹੀਂ। ਇਹ ਵੀ ਦਲਿਤ ਵਰਗ ਚੰਗੀ ਤਰ੍ਹਾਂ ਜਾਣਦਾ ਵੀ ਸੂਬਿਆਂ ਕੋਲ ਪੈਸਾ ਨਹੀਂ ਹੈ, ਸੂਬੇ ਆਪਦਾ ਚਾਲੀ ਪਰਸੈਂਟ ਕਿਵੇਂ ਲਾਉਣਗੇ। ਪੰਜਾਬ ਹੀ ਲੈ ਲਓ, ਇਨ ਇਹਨਾਂ ਤੋਂ ਆਪਦਾ ਚਾਲੀ ਪਰਸੈਂਟ ਹਿੱਸਾ ਲੱਗਣਾ ਹੀ ਨਹੀਂ। ਜਦੋਂ ਇਹ ਨਹੀਂ ਲਾਉਣਗੇ ਤਾਂ ਇਹ ਸਕੀਮ ਲਾਗੂ ਕਿਵੇਂ ਹੋਊਗੀ? ਇਹਨੇ ਸਿਰੇ ਨਹੀਂ ਚੜ੍ਹਨਾ। ਕੇਂਦਰ ਕਹੂ ਠੁਣਾ ਭੰਨੂ ਪੰਜਾਬ ਸਰਕਾਰ ਜੰਮੇ ਵੀ ਇਹ ਆਪਦਾ ਹਿੱਸਾ ਲਾਉਂਦੇ ਨਹੀਂ, ਇਸ ਕਰਕੇ ਅਸੀਂ ਇੱਥੇ ਲਾ ਨਹੀਂ ਸਕਦੇ। ਇਹ ਬੇਸ਼ੱਕ ਉਹ ਸੋਚੀ ਜਾਣ, ਪਰ ਲੋਕ ਅੰਦਰ ਖਾਤੇ ਜਾਣਦੇ ਨੇ ਵੀ ਸੂਬਿਆਂ ਦੀਆਂ ਹਾਲਤਾਂ ਬਹੁਤ ਮਾੜੀਆਂ, ਪੰਜਾਬ ਦੀ ਖਾਸ ਕਰਕੇ ਮਾੜੀ ਹੈ, ਅਤੇ ਮਾੜੀ ਕਰਨ ਦੇ ਵਿੱਚ ਵੱਡਾ ਰੋਲ ਹੈ ਜਿਹੜਾ ਉਹ ਮੋਦੀ ਸਰਕਾਰ ਦਾ ਹੀ ਹੈ। ਇਹ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਪਰ ਮੈਨੂੰ ਸਮਝ ਨਹੀਂ ਆਉਂਦੀ ਰਾਜਨੀਤਿਕ ਲੋਕ ਐਂ ਕਿਉਂ ਸੋਚ ਰਹੇ ਨੇ ਕਿ ਲੋਕਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ। ਲੋਕ ਸਾਰਾ ਕੁਝ ਜਾਣਦੇ ਨੇ। ਇਹ ਲੋਕਾਂ ਨੂੰ ਪਹਿਲੀ ਗੱਲ ਤਾਂ ਰਾਜਨੀਤਿਕ ਵਿਅਕਤੀਆਂ ਨੂੰ ਇਹ ਸਮਝ ਲੈਣੀ ਚਾਹੀਦੀ ਹੈ ਕਿ ਉਹ ਲੋਕਾਂ ਨੂੰ ਹੁਣ ਮੂਰਖ ਨਾ ਸਮਝਣ। ਲੋਕ ਉਨੇ ਮੂਰਖ ਨਹੀਂ ਹਨ ਜਿੰਨੇ ਉਹ ਸਮਝ ਰਹੇ ਨੇ। ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਕੀ ਕਰ ਰਿਹਾ ਕੇਂਦਰ, ਕੀ ਕਰ ਰਿਹਾ। ਫਿਰ ਹੋਰ ਦੇਖੋ, ਬੰਦੀ ਸਿੰਘਾਂ ਦੀ ਰਿਹਾਈ ਹੈ, ਇਹ ਉਹਨਾਂ ਨੂੰ ਇਹਦੇ ਵਿੱਚ ਕੋਈ ਰਿਲੈਕਸੇਸ਼ਨ ਦੇਣੀ ਪਊਗੀ, ਇਹਦਾ ਉਹਨਾਂ ਦੇ ਕੰਮ ਕਰਨੇ ਪੈਣਗੇ, ਹੋਰ ਸਿੱਖਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਨੀਆਂ ਪੈਣਗੀਆਂ। ਦੇਖੋ, ਪੰਜਾਬ ਦੇ ਨਾਲ ਹਰ ਖੇਤਰ ਵਿੱਚ ਧੱਕਾ, ਨਾ ਰਾਜਧਾਨੀ ਹੈ ਪੰਜਾਬ ਨੂੰ ਦਿੱਤੀ ਨਹੀਂ ਗਈ ਹੈ, ਜਦ ਕਿ ਹਰ ਸੂਬੇ ਜਦੋਂ ਦੋ ਅੱਡ ਹੁੰਦੇ ਨੇ ਤਾਂ ਜਿਹੜਾ ਵੱਡਾ ਸੂਬਾ ਹੁੰਦਾ ਉਹਦੀ ਰਾਜਧਾਨੀ ਉਹੀ ਰਹਿੰਦੀ ਹੈ। ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬੀ ਬੋਲਦੇ ਇਲਾਕਿਆਂ ਨੂੰ ਉਜਾੜ ਕੇ ਬਣਿਆ, ਇਹ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਪਰ ਗਾਹੇ ਬਗਾਹੇ ਕੇਂਦਰ ਸਰਕਾਰ ਹੈ ਜਿਹੜੀ ਉਹ ਪੰਜਾਬ ਨੂੰ ਕੁਛ ਨਹੀਂ ਦੇਣਾ ਚਾਹੁੰਦੀ। ਪੰਜਾਬ ਦੇ ਪਾਣੀਆਂ 'ਤੇ ਵੀ ਹਮਲੇ, ਪੰਜਾਬ ਦੇ ਪੰਜਾਬੀ ਬੋਲਦੇ ਜਿਹੜੇ ਇਲਾਕੇ ਨੇ ਉਹ ਵੀ ਖੋਹ, ਉਹ ਵੀ ਸਿਰੇ ਨਹੀਂ ਲੱਗ ਰਹੀਆਂ ਗੱਲਾਂ। ਜੇ ਇਹ ਮਤਲਬ ਜੇ ਕੇਂਦਰ ਸਰਕਾਰ ਇਹ ਚਾਹੁੰਦੀ ਹੈ ਜਾਂ ਬੀ ਜੇ ਪੀ ਸਰਕਾਰ ਇਹ ਚਾਹੁੰਦੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਆਪਦੇ ਪੈਰ ਲਾ ਲਈਏ, ਉਹ ਸਿੱਖ ਸ਼ਖਸੀਅਤਾਂ ਦੇ ਆਸਰੇ ਨਹੀਂ ਲੱਗਣੇ ਹਨ। ਸਿੱਖ ਸ਼ਖਸੀਅਤਾਂ ਕੀ ਕਰ ਦੇਣਗੀਆਂ? ਇਹਨਾਂ ਤੋਂ ਕੁਛ ਨਹੀਂ ਹੋਣਾ। ਇਹ ਕਿੰਨਾ ਕੁ ਵੋਟ ਬੈਂਕ ਬਣਾ ਦੇਣਗੀਆਂ? ਹੋ ਸਕਦਾ ਮਾੜਾ ਮੋਟਾ ਕੋਈ ਅਸਰ ਰਸੂਖ ਵਾਲਾ ਜਿਹੜਾ ਵਿਅਕਤੀ ਹੈ ਉਹ ਥੋੜ੍ਹੀ ਬਹੁਤੀ ਵੋਟ ਲੈ ਜਾਵੇ, ਪਰ ਜਿਹੜੀ ਵੋਟ ਹੈ ਉਹ ਪਾਰਟੀ ਨੂੰ ਪੈਂਦੀ ਹੈ, ਉਹ ਸ਼ਖਸੀਅਤ ਨੂੰ ਨਹੀਂ ਪੈਂਦੀ। ਲੋਕ ਸ਼ਖਸੀਅਤ ਦੀ ਥਾਂ 'ਤੇ ਪਾਰਟੀ ਨੂੰ ਵੱਧ ਦੇਖਦੀ ਹੈ। ਇਸ ਕਰਕੇ ਜੇ ਪੰਜਾਬ ਦੇ ਵਿੱਚ ਪੈਰ ਲਾਉਣੇ ਨੇ ਬੀ ਜੇ ਪੀ ਨੇ, ਤਾਂ ਪੰਜਾਬ ਹਿਤੈਸ਼ੀ ਬਣਾਉ ਸਿੱਧ ਕਰਨਾ ਪਊ ਆਪਣੇ ਆਪ ਨੂੰ ਵੀ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਪੰਜਾਬ ਦੀਆਂ ਜਿਹੜੀਆਂ ਅਸੀਂ ਮੰਗਾਂ ਨੇ ਉਹ ਪੂਰੀਆਂ ਕਰ ਰਹੇ ਨੇ। ਇਕੱਲਾ ਉਹਨਾਂ ਨੂੰ ਸਿੱਖਾਂ ਨੂੰ ਵਿੱਚ ਪਾਰਟੀ 'ਚ ਸ਼ਾਮਲ ਕਰ ਲੈਣਾ ਇਹ ਕੋਈ ਵੱਡਾ ਉੱਦਮ ਨਹੀਂ ਹੈ। ਵੱਡਾ ਉੱਦਮ ਇਹ ਹੋਊਗਾ ਕਿ ਪੰਜਾਬ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਜੇ ਪੰਜਾਬ ਦੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਤਾਂ ਇਕੱਲੀਆਂ ਫੋਕੀਆਂ ਗੱਲਾਂ ਵੀ ਸਿੱਖਾਂ ਨੂੰ ਨਾਲ ਲੈ ਲਿਆ, ਪਾਰਟੀ 'ਚ ਸ਼ਾਮਲ ਕਰ ਲਏ, ਉਹਦਾ ਉਹਨਾਂ ਦੀਆਂ ਮਜਬੂਰੀਆਂ ਨੇ ਜਿਹੜਾ ਉਹ ਸ਼ਾਮਲ ਹੋ ਰਹੇ ਨੇ। ਉਹ ਸੱਤਾ ਦੇ ਲਾਲਚੀ ਨੇ, ਇੱਕ ਪਾਸੇ ਸੱਤਾ ਨਹੀਂ ਮਿਲੀ ਤੇ ਦੂਜੇ ਪਾਸੇ ਸੱਤਾ ਲੈ ਲੈਂਦੇ ਜੇ ਮਿਲਦੀ ਹੋਵੇ ਤਾਂ, ਜਾਂ ਉਹ ਆਪਦੀਆਂ ਪਾਰਟੀਆਂ ਤੋਂ ਸੰਤੁਸ਼ਟ ਨਹੀਂ ਹਨ ਕਿਸੇ ਨਾ ਕਿਸੇ ਤਰੀਕੇ ਨਾਲ, ਉਹ ਬੀ ਜੇ ਪੀ ਵੱਲ ਆ ਰਹੇ ਨੇ, ਧੱਕੇ ਆ ਰਹੇ ਨੇ। ਕਈ ਈ ਡੀ ਤੋਂ ਡਰਦੇ ਮਾਰੇ ਆ ਰਹੇ ਨੇ ਵੀ ਸਾਡੇ ਉੱਤੇ ਛਾਪੇ ਨਾ ਪੈ ਜਾਣ, ਇਸ ਕਰਕੇ ਆ ਰਹੇ ਨੇ। ਕਈ ਇਹ ਦੇਖ ਕੇ ਆਉਂਦੇ ਨੇ ਵੀ ਆਖਰਕਾਰ ਪੰਜਾਬ ਦੇ ਵਿੱਚ ਜੇ ਅਕਾਲੀ ਦਲ ਅਤੇ ਬੀ ਜੇ ਪੀ ਅੱਡ ਅੱਡ ਵੀ ਚੋਣਾਂ ਲੜਦੇ ਨੇ ਤਾਂ ਅਖੀਰ 'ਤੇ ਆ ਕੇ ਸਮਝੌਤਾ ਅਕਾਲੀ ਦਲ ਦੇ ਨਾਲ ਇਹਨਾਂ ਨੂੰ ਕਰਨਾ ਹੀ ਪੈਣਾ, ਚਾਹੇ ਚੋਣਾਂ ਤੋਂ ਪਹਿਲਾਂ ਚਾਹੇ ਚੋਣਾਂ ਤੋਂ ਬਾਅਦ। ਕਈ ਇਹ ਸੋਚ ਕੇ ਆਉਂਦੇ ਨੇ ਵੀ ਜਦੋਂ ਬੀ ਜੇ ਪੀ ਨਾਲ ਸਮਝੌਤਾ ਹੀ ਕਰਨਾ ਪੈ ਗਿਆ, ਫਿਰ ਕਿਉਂ ਨਾ ਅਸੀਂ ਬੀ ਜੇ ਪੀ 'ਚ ਹੀ ਸ਼ਾਮਲ ਹੋ ਜਾਈਏ। ਕਈ ਇਸ ਨਜ਼ਰੀਏ ਨਾਲ ਬੀ ਜੇ ਪੀ 'ਚ ਆ ਰਹੇ ਨੇ, ਪਰ ਉਹਨਾਂ ਦੀ ਆਉਣ ਨਾਲ ਕੋਈ ਫਰਕ ਨਹੀਂ ਪੈਂਦਾ। ਫਰਕ ਇਸ ਕਰਕੇ ਪਊਗਾ ਉਹ ਪੰਜਾਬ ਹਿਤੈਸ਼ੀ ਗੱਲਾਂ ਕਰਨ, ਪਰ ਬੀ ਜੇ ਪੀ 'ਚ ਸੋਚਦੀ ਹੈ ਵੀ ਜੇ ਸਾਨੂੰ ਤੁਸੀਂ ਸੱਤਾ ਦਿਓ ਤਾਂ ਅਸੀਂ ਪੰਜਾਬ ਦਾ ਕੋਈ ਭਲਾ ਕਰ ਦਿਆਂਗੇ, ਜੇ ਸੱਤਾ ਨਹੀਂ ਦਿੰਦੇ ਤਾਂ ਤੁਹਾਡਾ ਕਚੂੰਬਰ ਕੱਢਾਂਗੇ। ਇਹ ਜਿਹੜੀ ਗੱਲ ਹੈ ਇਹ ਲੋਕ ਸਮਝਦੇ ਹੈ। ਇਸ ਕਰਕੇ ਬੀ ਜੇ ਪੀ ਨੂੰ ਵੀ ਇਸ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਇਸ ਤਰੀਕੇ ਨਾਲ ਕੰਮ ਨਹੀਂ ਚੱਲਣਾ, ਕੰਮ ਤਾਂ ਚੱਲੇਗਾ ਪੰਜਾਬ ਦੇ ਹਿੱਤਾਂ ਦੇ ਦੀ ਗੱਲ ਕੋਈ ਕਰਨ, ਪੰਜਾਬ ਦੀਆਂ ਗੱਲਾਂ ਮੰਨਣ, ਜਿਹੜੀਆਂ ਚਿਰਾਂ ਤੋਂ ਲਟਕਦੀਆਂ ਮੰਗਾਂ ਉਹ ਮੰਨਣ, ਕਮ ਸੇ ਕਮ ਚੰਡੀਗੜ੍ਹ ਤਾਂ ਪੰਜਾਬ ਨੂੰ ਦੇਣ ਜਾਂ ਪੰਜਾਬੀ ਬੋਲਦੇ ਇਲਾਕੇ ਤਾਂ ਇੱਧਰ ਉੱਧਰ ਉੱਧਰ ਕਰਨ। ਜਦੋਂ ਕਰਨਾ ਹੀ ਕੱਖ ਨਹੀਂ, ਫਿਰ ਸਿੱਖ ਆ ਕੇ ਕੀ ਕਰ ਦੇਣਗੇ? ਕੁਛ ਨਹੀਂ ਕਰਨਾ, ਉਹ ਸਰਕਾਰੀ ਸਿੱਖ ਬਣ ਕੇ ਰਹਿ ਜਾਣਗੇ। ਪਰ ਜੋ ਬੀਜੇਪੀ ਦਾ ਮਨਸੂਬੇ ਨੇ ਉਹ ਪੂਰੇ ਨਹੀਂ ਹੋਣੇ। ਇਹ ਪੂਰੇ ਤਾਂ ਹੋਣਗੇ ਜੇ ਪਾਰਟੀ ਇਹ ਪੰਜਾਬ ਦੇ ਹੱਕਾਂ ਦੀ ਕੋਈ ਗੱਲ ਕਰੂਗੀ, ਉਹਨੇ ਬਿਨਾਂ ਕੰਮ ਬਣਨਾ ਨਹੀਂ ਹੈ। ਇੰਨਾ ਕੁਛ ਕਹਿੰਦਾ ਹੋਇਆ ਮੈਂ ਧੰਨਵਾਦੀ ਹਾਂ।